ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਕਿ ਸਾਡਾ ਸੰਸਾਰ ਦੇ ਵਿੱਚ dukh ਕੀ ਹੈ, ਦੁੱਖਾਂ ਦਾ ਕਾਰਨ ਕੀ ਹੈ ਤੇ ਦੁੱਖਾਂ ਦਾ ਤਿੰਨ ਸੱਸਿਆਂ ਰਾਹੀਂ ਹੱਲ ਕੀ ਹੈ। ਪਹਿਲੀ ਗੱਲ, dukh ਹੈ ਕੀ? ਅਸੀਂ ਇਹਨੂੰ ਸੰਕਟ ਵੀ ਕਹਿੰਦੇ ਹਾਂ, ਕਲੇਸ਼ ਵੀ ਕਹਿੰਦੇ ਹਾਂ, ਪੀੜਾ ਵੀ ਕਹਿੰਦੇ ਹਾਂ, ਤਕਲੀਫ ਵੀ ਕਹਿੰਦੇ ਹਾਂ। ਅਨੇਕ ਸ਼ਬਦਾਂ ਨਾਲ ਆਪਣੇ ਦੁੱਖਮਈ ਸ਼ਬਦ ਨੂੰ ਵਰਤਦੇ ਹਾਂ। ਕਾਰਨ ਇਹ ਹੈ ਕਿ ਜਦ ਵੀ ਸਾਡੀ ਇੱਛਾ ਦੇ ਅਨੁਸਾਰ ਨਹੀਂ ਵਾਪਰਦਾ, ਸਾਡੀ ਇੱਛਾ ਤੋਂ ਉਲਟ ਹੁੰਦਾ ਹੈ, ਅਸੀਂ ਦੁਖੀ ਹੁੰਦੇ ਹਾਂ। ਉਹਦਾ ਕਾਰਨ ਕੋਈ ਵੀ ਹੋ ਸਕਦਾ ਹੈ। ਇਹਦੇ ਲਈ ਬਾਬਾ ਫਰੀਦ ਜੀ ਦਾ ਜੋ ਕਥਨ ਹੈ ਕਿ ਫਰੀਦਾ ਮੈਂ ਜਾਣਿਆ dukh ਮੁਝ ਕੋ, dukh ਸਬਾਇਆ ਜਗ, ਉੱਚੇ ਚੜ੍ਹ ਕੇ ਦੇਖਿਆ ਘਰ ਘਰ ਏਹਾ ਅੱਗ। ਕਈ ਵਾਰੀ ਬੰਦਾ ਸਮਝਦਾ ਕਿ ਕੇਵਲ ਮੈਂ ਹੀ ਦੁਖੀ ਹਾਂ, ਪਰ ਬਾਬਾ ਫਰੀਦ ਜੀ ਕਹਿੰਦੇ ਵੀ ਨਹੀਂ, ਦੁੱਖਾਂ ਵਿੱਚ ਸਾਰਾ ਜੱਗ ਹੀ ਲਪੇਟਿਆ ਹੋਇਆ। ਜਦੋਂ ਮੈਂ ਆਪਣੇ ਆਪ ਨੂੰ ਛੱਡ ਕੇ ਬਾਕੀ ਸੰਸਾਰ ਨੂੰ ਦੇਖਿਆ, ਉੱਚੀ ਅਵਸਥਾ ਵਿੱਚ, ਉੱਚੀ ਦ੍ਰਿਸ਼ਟੀ ਵਿੱਚ, ਮੈਨੂੰ ਲੱਗਾ ਕਿ ਘਰ ਘਰ ਵਿੱਚ ਹੀ ਦੁੱਖਾਂ ਰੂਪੀ ਅੱਗ ਧੁਖ ਰਹੀ ਹੈ, ਸੰਸਾਰ ਦੁਖੀ ਹੈ। ਸਤਿਗੁਰਾਂ ਨੇ ਜਿਹੜਾ ਅਸੀਂ ਸ਼ਬਦ ਅਕਸਰ ਗਾਇਨ ਕਰਦੇ ਹਾਂ, ਤੀਨੇ ਤਾਪ ਨਿਵਾਰਨ ਹਾਰਾ, dukh ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋਊ ਲਾਗੈ, ਜਾਂ ਕੀ ਪ੍ਰਭ ਅੱਗੇ ਅਰਦਾਸ। ਇਹਦੇ ਵਿੱਚ ਦੁੱਖਾਂ ਦਾ ਵਿਸ਼ਲੇਸ਼ਣ ਵੀ ਹੈ ਤੇ ਦੁੱਖਾਂ ਦਾ ਹੱਲ ਕਿਵੇਂ ਹੋਵੇ। ਇਹ ਤਿੰਨ ਤਾਪ, ਤਿੰਨ dukh ਨੇ, ਆਦ, ਵਿਆਧ ਤੇ ਉਪਾਧ। ਆਦ dukh ਹੁੰਦੇ ਜਿਹੜੇ ਮਾਨਸਿਕ dukh ਹੁੰਦੇ ਆ, ਸਾਡੀ ਵਿਚਾਰ ਸ਼ਕਤੀ ਵਿੱਚ ਹੀ ਕੋਈ ਨਾ ਕੋਈ dukh ਆ ਜਾਂਦਾ ਹੈ, ਸੋਚ ਸੋਚ ਕੇ ਦੁਖੀ ਹੈ, ਉਹਦੇ ਬੇਅੰਤ ਕਾਰਨ ਹੋ ਸਕਦੇ ਆ। ਉਹ ਜਿੱਤ ਹਾਰ ਵੀ ਹੋ ਸਕਦੀ ਹੈ, ਉਹ ਕਿਸੇ ਦੀ ਸਫਲਤਾ ਵੀ ਹੋ ਸਕਦੀ ਹੈ, ਕਿਸੇ ਦੀ ਚੜ੍ਹਾਈ ਵੀ ਹੋ ਸਕਦੀ ਹੈ ਤੇ ਆਪਣੀਆਂ ਨਾਕਾਮੀਆਂ ਵੀ ਹੋ ਸਕਦੀਆਂ। ਵਿਆਧ ਹੁੰਦਾ ਸਰੀਰਕ ਰੋਗ, ਸਰੀਰਕ ਰੋਗਾਂ ਦਾ ਕੋਈ ਇੱਕ ਕਾਰਨ ਨਹੀਂ। ਤੇ ਉਪਾਧ ਹੁੰਦਾ ਪ੍ਰਾਕਿਰਤਿਕ dukh ਜਿਹੜੇ ਨੇ, ਜਿਵੇਂ ਕੋਈ ਹੜ੍ਹ ਆ ਗਏ, ਭੁਚਾਲ ਆ ਗਏ, ਗਰਮੀ ਸਰਦੀ ਦੇ ਨਾਲ, ਅਸਮਾਨੀ ਬਿਜਲੀ ਦੇ ਨਾਲ ਕੋਈ ਵੀ ਸੰਕਟ ਆ ਗਿਆ, ਐਕਸੀਡੈਂਟ ਹੋ ਗਿਆ, ਇਹ ਉਪਾਧ ਰੋਗ ਨੇ। ਸਤਿਗੁਰੂ ਕਹਿੰਦੇ ਤਿੰਨਾਂ ਦੁੱਖਾਂ ਤੋਂ ਹੀ ਸਮਾਜ ਪੀੜਤ ਹੈ ਤੇ ਤਿੰਨ ਇਹਦੇ ਕਾਰਨ ਨੇ। ਪਰ ਆਪਣੇ ਅਕਾਲ ਪੁਰਖ ਅੱਗੇ, ਗੋਡ ਅੱਲਾ ਈਸ਼ਵਰ ਅੱਗੇ ਅਰਦਾਸ ਕਰ ਤਾਂ ਕਿ ਤੂੰ ਜ਼ਿੰਦਗੀ ਦੀ ਸੱਚਾਈ ਨੂੰ ਵੀ ਜਾਣ ਸਕੇ, ਤੇਰੇ ਦੁੱਖਾਂ ਦੀ ਵੀ ਨਿਵਰਤੀ ਹੋਵੇ। ਇਸੇ ਲਈ ਸਤਿਗੁਰੂ ਨੇ ਕਿਹਾ, ਨਾਨਕ ਦੁਖੀਆ ਸਭ ਸੰਸਾਰ। ਸੰਸਾਰ ਕਿਸੇ ਨਾ ਕਿਸੇ dukh ਵਿੱਚ ਕੋਈ ਨਾ ਕੋਈ dukh ਲੈ ਕੇ ਵਿਚਰ ਰਿਹਾ। ਹੁਣ ਇਹ ਸੰਸਾਰ ਵਿੱਚ ਵਿਚਰਦਿਆਂ, ਦੁਖੀ ਹੁੰਦਿਆਂ dukh ਦਾ ਹੱਲ ਕੀ ਹੋਵੇ? ਹਰ ਬੰਦਾ ਚਾਹੁੰਦਾ ਹੈ ਕਿ ਉਹ ਚੰਗਾ ਜੀਵਨ ਹੋਵੇ, ਸੁਖੀ ਜੀਵਨ ਵਾਲਾ ਹੋਵੇ, ਹਮੇਸ਼ਾ ਖੁਸ਼ੀ ਰਹੇ, ਹਮੇਸ਼ਾ ਖੇੜਾ ਰਹੇ। ਤਾਂ ਇਹਦੇ ਲਈ ਅਸੀਂ ਤਿੰਨ ਇੱਕ ਕਾਰਨਾਂ ਨੂੰ ਜਾਂ ਤਿੰਨ ਇੱਕ ਹੱਲ ਰੱਖੇ ਨੇ ਕਿ ਇਹ ਤਿੰਨ ਸੱਸੇ ਨੇ। ਸੱਸਾ ਹੈ ਸਬਰ।
ਬਹੁਤ ਰੋਇਆਂ ਕੁਰਲਾਇਆਂ, ਆਪਣਾ dukh ਵਧਾ ਕੇ ਦੱਸਿਆਂ dukh ਘਟਦਾ ਨਹੀਂ। ਹਰ ਇਨਸਾਨ ਦੇ ਮਨ 'ਚ ਹੁੰਦਾ ਵੀ ਸ਼ਾਇਦ ਮੈਂ ਵਧਾ ਕੇ ਦੱਸਾਂਗਾ, ਮੈਨੂੰ ਸੁਣਨ ਵਾਲੇ ਵੱਧ ਹੋਣਗੇ, ਹਮਦਰਦੀ ਮਿਲੇਗੀ। ਦਰਅਸਲ ਇਹਨੂੰ ਤਾਂ ਜਰਨਾ ਹੀ ਪਏਗਾ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਹੋਵੇ, ਮਾਨਸਿਕ ਹੋਵੇ, ਸਰੀਰਕ ਹੋਵੇ, ਪ੍ਰਾਕਿਰਤਿਕ ਹੋਵੇ। ਜਿਉਣ ਵਾਸਤੇ ਸਬਰ ਜਿਹੜਾ ਸੰਤੋਖ ਹੈ ਕਿਸੇ ਪੱਖੋਂ ਵੀ। ਭਾਵੇਂ ਕੋਈ ਬੰਦਾ ਪਦਾਰਥਕ ਕਮੀਆਂ ਤੋਂ ਦੁਖੀ ਹੈ, ਉਹ ਉਦਮ ਤੇ ਕਰੇ, ਪਰ ਕਿਤੇ ਨਾ ਕਿਤੇ ਉਹਨੂੰ ਸਬਰ ਸੰਤੋਖ ਰੱਖਣਾ ਪਏਗਾ। ਤਾਂ ਇਹ ਸਬਰ ਸੰਤੋਖ ਸੱਸਾ ਹੀ ਇਹਦਾ ਪਹਿਲਾ ਹੱਲ ਹੈ। ਦੂਜਾ ਸੱਸਾ ਹੁੰਦਾ ਸੰਗਤ। ਅਸੀਂ ਤਦ ਹੀ ਸੱਚੀ ਸੰਗਤ ਜਾਂ ਸਤ ਸੰਗਤ ਮਿਲੇ ਸੋ ਤਰਿਆ ਦੀ ਭਾਵਨਾ ਵਿੱਚ ਸਮਾਜ ਵਿੱਚ ਪ੍ਰਚਾਰ ਕਰਦੇ ਹਾਂ। ਸੰਗਤ ਵਿੱਚੋਂ ਸਾਡਾ ਸੁਭਾਅ ਬਦਲਦਾ, ਸੁਭਾਅ ਵਿੱਚੋਂ ਸਾਨੂੰ ਗਿਆਨ ਆਉਂਦਾ, ਗਿਆਨ ਨਾਲ ਸਾਡੀ ਦ੍ਰਿਸ਼ਟੀ ਵਿਸ਼ਾਲ ਹੁੰਦੀ ਹੈ ਤੇ ਵਿਸ਼ਾਲ ਦ੍ਰਿਸ਼ਟੀ ਦੇ ਨਾਲ ਸਾਨੂੰ ਸੰਸਾਰ ਬਾਰੇ ਤੇ ਆਪਣੇ ਆਪ ਦੀ ਕਮੀਆਂ ਬਾਰੇ, ਕਮਜ਼ੋਰੀਆਂ ਬਾਰੇ ਤੇ ਸਭ ਕੁਝ ਵਾਪਰਨ ਬਾਰੇ ਗਿਆਨ ਵੀ ਹੁੰਦਾ। ਜਿਵੇਂ ਸਤਿਗੁਰ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਹ ਭਾਈ ਚਿੰਤਾ ਤੇ ਤਾਂ ਕਰੋ ਜੇ ਕੋਈ ਅਨਹੋਣੀ ਵਾਪਰਦੀ ਹੋਵੇ। ਬਹੁਤ ਕੁਝ ਵਿਛੋੜੇ ਵਿੱਚ, ਦੁੱਖਾਂ ਵਿੱਚ ਇਹ ਵਾਪਰਨਾ ਹੈ। ਤਾਂ ਹੀ ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਹੈ ਨਾ ਕਿ dukh ਵਿਛੋੜਾ, ਇੱਕ dukh ਭੂਖ, ਇੱਕ dukh ਸਖਤ ਵਾਰ ਜਮਦੂਤ, ਇੱਕ dukh ਰੋਗ ਲੱਗੈ ਤਨ ਧਾਏ, ਭੋਲੇ ਵੈਦ ਨਾ ਦਾਰੂ ਲਾਏ। ਕਹਿੰਦੇ ਵੀ ਭਾਈ ਦੁੱਖਾਂ ਦਾ ਕਾਰਨ ਕੋਈ ਇੱਕ ਹੈ, ਵਿਛੜਨਾ ਵੀ ਤਾਂ dukh ਹੈ, ਵਿਛੋੜਾ ਆਤਮਿਕ ਵੀ ਹੈ, ਵਿਛੋੜਾ ਸੰਸਾਰਕ ਵੀ ਹੈ, ਵਿਛੋੜਾ ਰਿਸ਼ਤਿਆਂ ਦਾ ਵੀ ਹੈ, ਵਿਛੜਨਾ ਧਰਤੀ ਤੋਂ ਵੀ ਹੈ, ਪਰਦੇਸ ਜਾ ਕੇ ਵੀ ਬੰਦਾ ਦੁਖੀ ਹੁੰਦਾ, ਕਈ ਵਾਰੀ ਧਰਤੀ ਨੂੰ ਰੋਂਦਾ। ਭੁੱਖ ਵੀ ਤਾਂ ਇੱਕ dukh ਹੈ, ਭੁੱਖ ਆਤਮਿਕ ਹੋਵੇ, ਸਰੀਰਕ ਹੋਵੇ, ਪਦਾਰਥਾਂ ਦੀ ਹੋਵੇ, ਸ਼ੋਹਰਤ ਦੀ ਹੋਵੇ, ਭੁੱਖ ਦਾ ਵੀ ਕੋਈ ਇੱਕ ਰੂਪ ਥੋੜ੍ਹਾ। ਸਖਤ ਵਾਰ ਵੀ ਇੱਕ dukh ਹੈ, ਤਕੜਾ ਵੀ dukh ਦਿੰਦਾ, ਜਮਦੂਤਾਂ ਦਾ ਵੀ dukh ਹੈ, ਰੋਗਾਂ ਦਾ ਵੀ dukh ਹੈ। ਤੇ ਇਸ dukh ਨੂੰ ਸਭ ਕੁਝ ਹੁੰਦਿਆਂ ਇਹਦੇ ਵਿੱਚ ਵਿਚਰਨਾ ਕਿਵੇਂ ਹੈ? ਅਸਲ ਵਿੱਚ ਗੁਰਮਤਿ ਫਿਲਾਸਫੀ ਜਿਹੜੀ ਭਾਣਾ ਰਜ਼ਾ, ਅਸੀਂ ਮ੍ਰਿਤਕ ਦੇ ਸਮੇਂ ਵੀ ਕਹਿੰਦੇ ਕਿ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ, ਤਾਂ ਕਿ ਇਸ ਨਿਯਮਾਵਲੀ ਨੂੰ, ਸਿਸਟਮ ਨੂੰ, ਰਜ਼ਾ ਨੂੰ ਸਮਝ ਸਕੇ ਪਰਿਵਾਰ ਕਿ ਭਾਈ ਜੋ ਕੁਝ ਹੋਇਆ ਹੋਇਆ ਤੇ ਦੁਖਦਾਇਕ ਹੈ, ਪਰ ਬਲ ਦੇ ਹੈ ਅਕਾਲ ਪੁਰਖ ਵਾਹਿਗੁਰੂ ਸਤਿਗੁਰੂ, ਤਾਂ ਕਿ ਬਲ ਹੋਏਗਾ ਜਰਨ ਦਾ ਤਾਂ ਇਹ ਚੰਗਾ ਜਿਉਂ ਵੀ ਸਕਣਗੇ। ਇੱਥੇ ਆ ਕੇ ਫਿਰ ਸਬਰ ਹੈ ਤੇ ਇੱਥੇ ਆ ਕੇ ਸੰਗਤ ਹੈ। ਇਹ ਸੰਗਤ ਜਿਹੜੀ ਹੈ ਸੁਭਾਅ ਨੂੰ ਬਦਲ ਕੇ ਤਾਂ ਕਿ ਅਸੀਂ ਸਮਾਜ ਵਿੱਚ ਸਕਾਰਾਤਮਕ ਸੋਚ ਨਾਲ ਜਿਉਂ ਸਕੀਏ। ਤੇ ਤੀਜਾ ਹੁੰਦਾ ਸੱਸਾ ਸੋਚ।
ਸੋਚ ਹੀ ਬੰਦੇ ਦੀ ਵੈਸੇ ਮੁੱਖ ਦੁੱਖਾਂ ਦਾ ਕਾਰਨ ਬਣੀ ਰਹਿੰਦੀ ਹੈ। ਸੋਚ ਪੋਜ਼ਿਟਿਵ ਹੋਵੇ, ਆਸ਼ਾਵਾਦੀ ਹੋਵੇ, ਸੋਚ ਵਿੱਚ ਜਰਨ ਸ਼ਕਤੀ ਹੋਵੇ। ਜਿਵੇਂ ਸਤਿਗੁਰੂ ਨੇ ਨਾਨਕ ਬੋਲਣ ਝੱਖਣਾ, dukh ਛੱਡ ਮੰਗੀਐ ਸੁੱਖ, dukh ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਹਿੰਦੇ ਇਹ ਤਾਂ ਸਤਿਗੁਰੂ ਕਹਿੰਦੇ ਤਾਂ ਝੱਖ ਮਾਰਨ ਦੇ ਸਮਾਨ ਹੈ ਕਿ ਬੰਦਾ ਹਮੇਸ਼ਾ ਹੀ ਸੁਖੀ ਰਹੇ। ਸੁੱਖ dukh ਤੇ ਭਾਈ ਕੱਪੜਿਆਂ ਦੇ ਸਮਾਨ ਨੇ, ਜਿਵੇਂ ਕਦੀ ਗਰਮੀ ਆ ਗਈ, ਸਰਦੀ ਆ ਗਈ, ਅਸੀਂ ਕੱਪੜੇ ਬਦਲਦੇ ਹਾਂ। ਹਮੇਸ਼ਾ dukh ਵੀ ਨਹੀਂ ਰਹਿੰਦਾ ਤੇ ਹਮੇਸ਼ਾ ਸੁੱਖ ਵੀ ਨਹੀਂ ਰਹਿੰਦਾ। ਇਹਦੇ ਲਈ ਸਾਡੀਆਂ ਸੋਚ ਬਾਰੇ ਬਹੁਤ ਸਾਰੀਆਂ ਆਸ਼ਾਵਾਦੀ ਕਥਾਵਾਂ ਵੀ ਨੇ। ਖਾਸ ਕਰਕੇ ਇੱਕ ਜਿਹੜੀ ਫੌਜੀ ਦੀ ਕਥਾ ਹੈ ਕਿ ਉਹ ਯੁੱਧ ਦੇ ਵਿੱਚ ਬਰੂਦ ਚੱਲਿਆ ਤੇ ਫੌਜੀ ਦੀ ਇੱਕ ਲੱਤ ਜਿਹੜੀ ਆ ਖਤਮ ਹੋ ਗਈ, ਉੱਡ ਗਈ, ਨਾ ਨਕਾਰਾ ਹੋ ਗਈ। ਫੌਜ ਦੇ ਵਿੱਚੋਂ ਉਹਦਾ ਇਲਾਜ ਕਰਕੇ ਲੱਕੜ ਦੀ ਲੱਤ ਲਾ ਕੇ ਉਹਨੂੰ ਘਰ ਭੇਜ ਦਿੱਤਾ। ਉਹਦੇ ਅੰਗ ਸਾਕ, ਰਿਸ਼ਤੇਦਾਰ, ਨਗਰ ਵਾਲੇ, ਆਂਢ ਗੁਆਂਢ ਅਫਸੋਸ ਕਰਨ ਲਈ ਆਏ ਕਿ ਤੁਹਾਡੇ ਨਾਲ ਬਹੁਤ ਮਾੜਾ ਹੋਇਆ, ਤੁਹਾਡੀ ਇੱਕ ਲੱਤ ਕੱਟੀ ਗਈ। ਹੁਣ ਇਹ ਦ੍ਰਿਸ਼ਟੀ ਉਸ ਫੌਜੀ ਦੀ ਕਥਾ ਰਾਹੀਂ ਹੈ ਕਿ ਉਹ ਮੁਸਕਰਾ ਕੇ ਕਹਿੰਦਾ ਕਿ ਠੀਕ ਹੈ ਕਿ ਮੇਰੀ ਇੱਕ ਲੱਤ ਕੱਟੀ ਗਈ, ਪਰ ਮੈਂ ਜੇ ਦਸ ਸਾਲ ਬਾਅਦ ਪੈਨਸ਼ਨ ਆਉਣਾ ਸੀ, ਮੈਂ ਆਪਣੇ ਪਰਿਵਾਰ ਤੋਂ ਕਿੰਨਾ ਲੰਬਾ ਸਮਾਂ ਦੂਰ ਰਹਿੰਦਾ ਸੀ, ਲੱਤ ਦੇ ਕਾਰਨ ਮੈਨੂੰ ਪੈਨਸ਼ਨ ਵੀ ਦੇਤੀ ਸਰਕਾਰ ਨੇ, ਮੈਨੂੰ ਘਰ ਭੇਜ ਦਿੱਤਾ, ਮੈਂ ਆਪਣੇ ਸੁਖੀ ਵਸਦੇ ਪਰਿਵਾਰ ਵਿੱਚ ਬੈਠਾ, ਆਨੰਦ ਲੈ ਰਿਹਾ, ਕੋਈ ਗੱਲ ਨਹੀਂ, dukh ਵੀ ਆਇਆ ਪਰ dukh ਦੇ ਪਿੱਛੇ ਇੱਕ ਸੁੱਖ ਵੀ ਹੈ ਕਿ ਮੈਂ ਆਪਣੇ ਪਰਿਵਾਰ, ਭਰੇ ਪਰਿਵਾਰ ਵਿੱਚ ਬੈਠਾ, ਜਿਹਦੇ ਮੈਂ ਵਿਛੋੜੇ ਦੇ ਵਿੱਚ ਬਹੁਤ ਸਾਰਾ dukh ਵੀ ਮਨਾਉਂਦਾ ਸੀ। ਹੁਣ ਇਹ ਜਿਹੜੀ ਨਜ਼ਰੀਆ ਹੈ ਇਹ ਹਰ ਬੰਦੇ ਦਾ ਅਲੱਗ-ਅਲੱਗ ਹੋਏਗਾ, ਕੋਈ ਕਹਾਣੀ ਨਾਲ ਸਹਿਮਤ ਹੋਵੇ, ਕੋਈ ਨਾ ਸਹਿਮਤ ਹੋਵੇ, ਪਰ ਜਦ ਤੱਕ ਜਿਉਣਾ ਹੈ, ਜਿਉਣਾ ਇੱਕ ਆਰਟ ਵੀ ਹੈ, ਜਿਉਣਾ ਇੱਕ ਕਲਾ ਵੀ ਹੈ। dukh ਆਉਂਦੇ ਹੀ ਹੁੰਦੇ ਆ, ਹਰ ਰਾਹ ਵਿੱਚ ਆਉਂਦੇ ਆ। ਕਈ ਵਾਰੀ ਬੰਦਾ ਤਾਂ ਚਿੱਟਿਆਂ ਵਾਲਾਂ ਤੋਂ ਦੁਖੀ ਹੋ ਜਾਂਦਾ ਕਿ ਕਾਲੇ ਰਹਿਣੇ ਚਾਹੀਦੇ ਸੀ, ਇਹ ਬੇਲੋੜਾ dukh ਹੈ। ਟੈਗੋਰ ਕਹਿੰਦਾ ਚਿੜੀ ਨੂੰ ਇਸ ਗੱਲ ਦਾ dukh ਹੈ ਕਿ ਮੋਰਨੀ ਦੀ ਪੂਛ ਬੜੀ ਲੰਬੀ ਹੈ। ਜਿਉਣਾ ਕਹਿੰਦੇ ਕਿ ਜਿਹੜਾ ਬਹਾਦਰ ਹੈ ਉਹ ਇੱਕ ਵਾਰੀ ਮਰਦਾ ਹੈ ਤੇ ਜਿਹੜਾ ਬੁਜ਼ਦਿਲ ਆ ਰੋਜ਼-ਰੋਜ਼ ਮਰਦਾ ਹੈ। ਇਸ ਲਈ ਜ਼ਿੰਦਗੀ ਵਿੱਚ ਇੱਕ ਤੇ ਮੈਦਾਨੇ ਜੰਗ ਹੁੰਦਾ ਜਿੱਥੇ ਬੁਜ਼ਦਿਲ ਤੇ ਬਹਾਦਰ ਦੀ ਆਪਾਂ ਕਥਾ ਸੁਣਾਉਂਦੇ ਹਾਂ, ਪਰ ਇੱਕ ਜੀਵਨ ਸੰਘਰਸ਼ ਹੈ ਜਿਹਦੇ ਵਿੱਚ ਅਸੀਂ ਯੁੱਧ ਲੜਦੇ ਹਾਂ ਰੋਜ਼ਾਨਾ ਹੀ, ਆਪਣਾ ਜੀਵਨ ਬਸ਼ਰ ਕਰਨ ਵਾਸਤੇ ਅਨੇਕਾਂ ਤਰ੍ਹਾਂ ਦੇ ਨਾਲ ਅਸੀਂ ਅੱਗੇ ਵਧਦੇ ਹਾਂ। ਤਾਂ ਉਹਦੇ ਵਿੱਚ ਬੁਜ਼ਦਿਲ ਬਣ ਕੇ ਰੋਜ਼-ਰੋਜ਼ ਮਰਾਂਗੇ, ਦੁਖੀ ਹੋਵਾਂਗੇ।
ਬਹਾਦਰ ਬਣ ਕੇ ਸੰਸਾਰ ਤੋਂ ਜਾਵਾਂਗੇ, ਸੁਖੀ ਜਾਵਾਂਗੇ। ਇਸ ਲਈ ਬਹਾਦਰੀ ਵਾਲਾ ਜਜ਼ਬਾ ਹੋਣਾ ਚਾਹੀਦਾ ਦੁੱਖਾਂ ਨਾਲ ਟਕਰਾਉਣ ਦਾ। ਆਪਣੇ ਆਪ ਸੁੱਖ ਮਹਿਸੂਸ ਹੁੰਦੇ ਨੇ ਜਦੋਂ ਬੰਦੇ ਦੀ ਵਿਚਾਰ ਸ਼ਕਤੀ ਤਕੜੀ ਹੁੰਦੀ ਹੈ। ਸਤਿਗੁਰੂ ਰਹਿਮਤ ਕਰਨ ਕਿ ਹਰ ਧਰਮ ਗ੍ਰੰਥ ਨੇ ਹਰ ਮਜ਼ਹਬ ਦੇ ਵਿੱਚ, ਹਰ ਭਾਸ਼ਾ ਦੇ ਵਿੱਚ ਹਰ ਮਨੁੱਖ ਨੂੰ ਜਿਉਣ ਦਾ ਚੱਜ ਚਾਰ ਦੱਸਿਆ। ਸੱਸਾ ਸਬਰ ਹੈ, ਸੱਸਾ ਸੰਗਤ ਹੈ ਤੇ ਸੱਸਾ ਸਹੀ ਸੋਚ ਹੈ। ਇਹ ਪਰਿਵਰਤਿਤ ਹੋਏਗੀ, ਬੰਦਾ ਸੁਖੀ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।